ਹਾਂਜੀ, ਸ਼ਰਟ ਰਹੇਗਾ ਮਸਲੀਨ ਬਾਂਦਨੀ ਪ੍ਰਿੰਟ ਦੇ ਵਿੱਚ, ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਨੈਕ ਰੈਡੀ ਹੋਇਆ। ਸਟਾਲ ਮਿਲੇਗਾ ਇਸ ਦੇ ਨਾਲ, ਪ੍ਰਿੰਟ ਲੈਸ ਲੱਗੀ ਮਿਲੇਗੀ। ਬਾਟਮ ਇਸ ਦੇ ਨਾਲ ਕਾਟਨ ਦੀ ਰਹੇਗੀ। 1650 ਦੇ ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ, ਪਾਰਟੀ ਵੇਅਰ। ਇਹ ਵੀ ਆਪਣੇ ਕੋਲ ਪਾਰਟੀ ਵੇਅਰ ਸੂਟ ਰਹਿਣਗੇ ਜੀ। ਸ਼ਰਟ ਰਹੇਗਾ ਆਪਣੇ ਕੋਲ pure viscose soft organza, work ਮਿਲੇਗਾ ਤੁਹਾਨੂੰ ਫਰੰਟ ਤੇ, ਫੁੱਲ ਫਰੰਟ ਤੇ ਵਰਕ ਆ ਖੀਨ ਖਾਬ ਪੈਚ ਵਰਕ ਦੇ ਨਾਲ। ਹੈਵੀ ਸਲੀਵਸ ਮਿਲਣਗੀਆਂ। ਬਾਟਮ ਇਸ ਦੇ ਨਾਲ ਪਿਓਰ ਵਿਸਕੋਸ ਸਿਲਕ ਦੀ ਰਹੇਗੀ, ਬਾਟਮ ਤੇ ਵੀ ਵਰਕ ਰਹੇਗਾ। ਦੁਪੱਟਾ ਇਸ ਦੇ ਨਾਲ ਪਿਓਰ ਵਿਸਕੋਸ ਔਰਗੈਂਜ਼ਾ ਦਾ shimmer with designer lace work ਮਿਲ ਜਾਏਗਾ। ਦੁਪੱਟਾ ਵੀ ਬਹੁਤ ਹੀ ਪਿਆਰਾ ਰੈਡੀ ਹੋਇਆ। ਪਾਰਟੀ ਵੇਅਰ ਸੂਟ ਨੇ, ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। 2.5 ਮੀਟਰ ਪ੍ਰਿੰਟਡ ਪਸ਼ਮੀਨਾ ਦਾ ਸ਼ਰਟ ਰਹੇਗਾ, 2.5 ਮੀਟਰ ਪਸ਼ਮੀਨਾ ਦੀ ਬਾਟਮ ਪਲੇਨ, 2.25 ਮੀਟਰ ਇਸ ਦੇ ਨਾਲ ਡਿਜੀਟਲ ਪ੍ਰਿੰਟ ਸਟਾਲ ਮਿਲੇਗਾ। 599 ਵਿੱਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਸੇਲ ਲੱਗੀ ਹੋਈ ਹੈ ਜੀ, ਆਫਰ ਆ। ਤੁਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਬਾਈ ਕਰਨ ਦੇ ਲਈ ਸਕਰੀਨਸ਼ਾਟ ਸੈਂਡ ਕਰੋ। ਜੋ ਵੀ ਤੁਹਾਨੂੰ ਵੀਡੀਓ 'ਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ WhatsApp number ਆਪਣਾ ਮੈਂਸ਼ਨ ਹੁੰਦਾ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬਾਈ ਕਰ ਸਕਦੇ ਹੋ। ਇਹ ਰਹੇਗਾ ਜੀ ਆਪਣੇ ਕੋਲ ਆਲ ਓਵਰ ਸੂਟ ਰਹੇਗਾ ਵੈਲਵਟ ਦਾ, 3.5 ਮੀਟਰ ਵੱਡੇ ਪਣੇ 'ਚ। ਨਾਲ ਤੁਹਾਨੂੰ ਸਟਾਲ ਸਟਾਲ ਮਿਲ ਜਾਏਗਾ ਪ੍ਰਿੰਟਡ। ਦੋ ਸੂਟ ਬਾਈ ਕਰਨੇ ਪੈਣੇ ਨੇ। ਦੋ ਸੂਟਾਂ ਦਾ ਜੋ ਪ੍ਰਾਈਸ ਰਹੇਗਾ 699। 699 ਦੇ ਵਿੱਚ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਲਿਮਟਿਡ ਇਹ ਸਟਾਕ ਹੈ। ਇਹ ਪਿਓਰ ਵਿਸਕੋਸ ਔਰਗੈਂਜਾ ਸ਼ਰਟ ਰਹੇਗੀ, ਫੁਲਕਾਰੀ ਦਾ ਇਸ ਤੇ ਵਰਕ ਹੋਇਆ ਨੈਕ ਤੇ ਐਂਡ ਘੇਰੇ ਤੇ। ਮਸਲੀਨ ਦੀ ਬਾਟਮ ਰਹੇਗੀ, ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ। ਔਰਗੈਂਜ਼ਾ ਦੁਪੱਟਾ ਰਹੇਗਾ। 1050 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਸੂਟ ਆਪਣੇ ਕੋਲ ਲਿਮਟਿਡ ਸਟਾਕ ਦੇ ਵਿੱਚ ਨੇ। ਬਹੁਤ ਹੀ ਪਿਆਰੇ ਸੂਟ ਰੈਡੀ। ਸ਼ਿਮਰ ਮਸਲੀਨ ਦਾ ਫੈਬਰਿਕ ਰਹੇਗਾ, ਨੈਕ ਤੇ ਵਰਕ ਮਿਲੇਗਾ, ਘੇਰੇ ਤੇ ਵਰਕ ਮਿਲੇਗਾ। ਨਾਲ ਤੁਹਾਨੂੰ ਔਰਗੈਂਜ਼ਾ ਦਾ ਗੋਟਾ ਪੱਤੀ ਵਰਕ, ਲੈਸ ਵਰਕ ਮਿਲੇਗਾ। 999 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਇਹ ਆਪਣੇ ਕੋਲ ਰਹੇਗਾ ਜੀ ਸ਼ਿਮਰ ਦਾ ਫੈਬਰਿਕ ਰਹੇਗਾ, ਸ਼ਰਟ ਵੀ ਸ਼ਿਮਰ ਦੀ, ਬਾਟਮ ਵੀ ਔਰ ਦੁਪੱਟਾ ਵੀ। ਬਹੁਤ ਹੀ ਸੋਹਣੇ ਸ਼ਰਟ ਐਂਡ ਇਸ ਦੇ ਨਾਲ ਜੋ ਬਾਟਮ ਆ, ਦੁਪੱਟਾ ਹੈਵੀ ਰੈਡੀ ਹੋਏ ਨੇ। ਅਲੱਗ-ਅਲੱਗ ਇਹਨਾਂ ਦਾ ਪ੍ਰਾਈਸ ਆ। ਤੁਸੀਂ ਜੋ ਬਾਈ ਕਰਨਾ ਹੋਵੇ, ਉਸ ਦਾ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਪ੍ਰਾਈਸ ਐਂਡ ਫੈਬਰਿਕ ਬਾਰੇ ਜਾਣਕਾਰੀ ਲੈ ਸਕਦੇ ਹੋ। ਇਹ ਵੀ ਆਪਣੇ ਕੋਲ ਸ਼ਿਮਰ ਦਾ ਹੀ ਰਹੇਗਾ, ਦੁਪੱਟਾ ਵੀ, ਸ਼ਰਟ ਵੀ, ਬਾਟਮ ਵੀ। ਬਹੁਤ ਹੀ ਪਿਆਰੇ ਸੂਟ ਨੇ, ਪਾਰਟੀ ਵੇਅਰ। ਇਹ ਵੀ ਤੁਹਾਨੂੰ ਹੈਂਡ ਵਰਕ ਮਿਲੇਗਾ। ਨੈਚੁਰਲ ਕਰੇਪ ਦਾ ਇਹ ਸੂਟ ਰਹੇਗਾ, ਚਨੌਨ ਦਾ ਦੁਪੱਟਾ ਰਹੇਗਾ। ਇਸ ਦੀ ਜੋ ਬਾਟਮ ਤੇ ਵੀ ਵਰਕ ਹੈ ਔਰ ਇਸ ਦੀ ਸਲੀਵਸ ਤੇ ਵੀ ਵਰਕ ਮਿਲੇਗਾ। ਹੈਵੀ ਸੂਟ ਰੈਡੀ ਹੋਏ ਨੇ, ਪ੍ਰਾਈਸ ਵੀ ਬਹੁਤ ਘੱਟ ਹੈ ਇਹਨਾਂ ਦਾ। ਔਰ ਇਹ ਔਰਗੈਂਜ਼ਾ ਵਿਸਕੋਸ ਰਹੇਗਾ ਸ਼ਰਟ, ਬਾਟਮ ਇਸ ਦੇ ਨਾਲ ਅਪਾੜਾ ਦੀ ਮਿਲੇਗੀ, ਦੁਪੱਟਾ ਚਨੌਨ ਦਾ, ਹੈਂਡ ਵਰਕ ਮਿਲੇਗਾ ਸਲੀਵਸ ਤੇ ਵੀ। Thank you.